ਹਾਂਜੀ, ਇਸ ਵੀਡੀਓ ਦੇ ਵਿੱਚ ਅਸੀਂ ਉਦਯੋਗ ਤੇ ਅਰਥ ਵਿਵਸਥਾ ਬਾਰੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਦਸੰਬਰ ਮਹੀਨੇ ਦੇ ਵਿੱਚ ਕੀ ਕੀ ਰਿਹਾ ਹੈ ਖਾਸ। ਭਾਰਤੀ GDP 7.6% ਵਧੀ ਆ। 30 ਨਵੰਬਰ ਨੂੰ ਅੰਕੜਾ ਤੇ ਪ੍ਰੋਗਰਾਮ ਲਾਗੂ ਕਰਨ ਮੰਤਰਾਲੇ ਨੇ ਰਾਸ਼ਟਰੀ ਅੰਕੜਾ ਦਫ਼ਤਰ ਤੋਂ 1 ਜੁਲਾਈ ਤੋਂ 30 ਸਤੰਬਰ ਤੱਕ ਵਿੱਤੀ ਸਾਲ 23-24 ਦੀ ਦੂਜੀ ਤਿਮਾਹੀ ਲਈ ਕੁੱਲ ਘਰੇਲੂ ਉਤਪਾਦ GDP ਦੇ ਅੰਕੜਿਆਂ ਦਾ ਐਲਾਨ ਕੀਤਾ ਹੈ। ਦੂਜੀ ਤਿਮਾਹੀ ਵਿੱਚ GDP ਵਿਕਾਸ ਦਰ 7.6% ਰਹੀ ਹੈ। ਚਾਲੂ ਵਿੱਤੀ ਸਾਲ ਦੀ ਪਹਿਲੀ ਤਿਮਾਹੀ ਵਿੱਚ GDP ਵਾਧਾ ਦਰ 7.8% ਰਹੀ। ਜਿਹੜਾ ਇਹ ਵਿਕਾਸ ਹੋਇਆ, ਇਸ ਦਾ ਸਿਹਰਾ ਜਿਹੜਾ ਨਿਰਮਾਣ ਖੇਤਰ ਨੂੰ ਜਾਂਦਾ ਏ, ਜਿਸ ਦੇ ਵਿੱਚ 13.6% ਜਿਹੜਾ ਇਹ ਵਾਧਾ ਕੀਤਾ ਗਿਆ ਏ ਤੇ ਇਹ ਇੱਕ ਮਹੱਤਵਪੂਰਨ ਜਿਹੜਾ ਸਾਡੇ ਖਬਰ ਆ ਦੇਸ਼ ਲਈ। ਫਿਰ ਹੈ ADB ਤੇ GDP ਵਿਕਾਸ ਦਰ ਵਿੱਚ ਵਾਧਾ ਕੀਤਾ ਗਿਆ। ਏਸ਼ੀਅਨ ਡਿਵੈਲਪਮੈਂਟ ਬੈਂਕ ਨੇ ਦੂਜੀ ਤਿਮਾਹੀ ਦੇ ਉਮੀਦ ਨਾਲੋਂ ਬਿਹਤਰ ਨਤੀਜਿਆਂ ਕਾਰਨ ਮੌਜੂਦਾ ਵਿੱਤੀ ਸਾਲ ਲਈ ਭਾਰਤ ਦੀ ਵਿਕਾਸ ਦਰ ਦਾ ਅਨੁਮਾਨ 6.3% ਤੋਂ ਵਧਾ ਕੇ 6.7% ਕਰ ਦਿੱਤਾ ਗਿਆ ਹੈ। ਫਿਰ ਹੈ S&P ਨੇ ਭਾਰਤ ਦੇ ਵਿਕਾਸ ਪੂਰਵ ਅਨੁਮਾਨ ਨੂੰ ਵਧਾ ਦਿੱਤਾ ਹੈ। ਨਿਊਯਾਰਕ ਵਿਖੇ ਸਥਿਤ credit rating agency Standard and Poor's S&P Global Ratings ਦੇ ਅਨੁਮਾਨ ਮੁਤਾਬਕ ਵਿੱਤੀ ਸਾਲ 2024-25 ਲਈ ਭਾਰਤ ਦੀ ਆਰਥਿਕ ਵਿਕਾਸ ਦਰ 6.4% ਰਹੇਗੀ। ਹਾਲਾਂਕਿ ਏਜੰਸੀ ਨੇ ਸਾਵਧਾਨ ਕੀਤਾ ਹੈ ਕਿ ਖਾਣੇ ਦੀਆਂ ਵਸਤਾਂ 'ਤੇ ਜ਼ਿਆਦਾ ਮਹਿੰਗਾਈ ਤੇ ਕਮਜ਼ੋਰ ਨਿਰਯਾਤ ਆਉਣ ਵਾਲੇ ਸਾਲਾਂ ਵਿੱਚ ਵਿਕਾਸ 'ਤੇ ਮਾੜਾ ਪ੍ਰਭਾਵ ਪਾ ਸਕਦਾ ਹੈ। ਏਸ਼ੀਆ ਪੈਸੀਫਿਕ ਖੇਤਰ ਲਈ ਆਪਣੇ ਆਰਥਿਕ ਦ੍ਰਿਸ਼ਟੀਕੋਣ ਵਿੱਚ ਏਜੰਸੀ ਦਾ ਕਹਿਣਾ ਹੈ ਕਿ ਭਾਰਤ ਦਾ ਆਰਥਿਕ ਵਿਕਾਸ ਇਸ ਸਾਲ ਤੇ ਅਗਲੇ ਸਾਲ ਜ਼ਿਆਦਾ ਘਰੇਲੂ ਮੰਗ ਦੇ ਨਾਲ ਉੱਭਰਦੀਆਂ ਅਰਥ ਵਿਵਸਥਾ ਵਿੱਚੋਂ ਸਭ ਤੋਂ ਮਜ਼ਬੂਤ ਹੋਣ ਦੇ ਰਾਹ 'ਤੇ ਹੈ। ਅੱਗੇ ਹੈ ਇੰਡੀਗੋ। ਇੰਡੀਗੋ ਨੇ 1 ਕਰੋੜ ਯਾਤਰੀਆਂ ਦਾ ਅੰਕੜਾ ਪਾਰ ਕੀਤਾ ਹੈ। ਪ੍ਰਾਈਵੇਟ ਏਅਰਲਾਈਨ ਇੰਡੀਗੋ 18 ਦਸੰਬਰ ਨੂੰ ਘੋਸ਼ਣਾ ਕੀਤੀ ਕਿ ਇਸ ਨੇ ਇਸ ਕੈਲੰਡਰ ਸਾਲ ਵਿੱਚ 1 ਕਰੋੜ ਯਾਤਰੀਆਂ ਨੂੰ ਲਿਜਾਣ ਦੀ ਜਿਹੜਾ ਏ ਪਹਿਲੀ ਭਾਰਤੀ ਏਅਰਲਾਈਨ ਬਣ ਕੇ ਇਤਿਹਾਸ ਰਚਿਆ ਏ। ਇਸ ਪ੍ਰਾਪਤੀ ਦੇ ਨਾਲ ਇੰਨੇ ਵੱਡੇ ਪੈਮਾਨੇ 'ਤੇ ਸੰਚਾਲਿਤ ਗਲੋਬਲ ਏਅਰਲਾਈਨਾਂ ਵਿੱਚੋਂ ਚੋਟੀ ਦੀਆਂ 10 ਏਅਰਲਾਈਨਾਂ ਵਿੱਚ ਸ਼ਾਮਲ ਹੋ ਗਈ ਹੈ। ਇੰਡੀਗੋ ਨੇ ਪਿਛਲੇ ਅੱਧੇ ਸਾਲ ਵਿੱਚ ਆਪਣੇ ਨੈਟਵਰਕ ਵਿੱਚ 20 ਤੋਂ ਵੱਧ ਹੋਰ ਜ਼ਿਆਦਾ ਅੰਤਰਰਾਸ਼ਟਰੀ ਰੂਟਾਂ ਨੂੰ ਜੋੜ ਕੇ ਆਪਣੀ ਗਲੋਬਲ ਮੌਜੂਦਗੀ ਦਾ ਵਿਸਥਾਰ ਕੀਤਾ ਹੈ। ਇਸ ਤੋਂ ਪਹਿਲਾਂ ਨਵੰਬਰ ਵਿੱਚ ਇੰਡੀਗੋ ਨੇ 61.8% ਯਾਤਰੀਆਂ ਦੇ ਨਾਲ ਘਰੇਲੂ ਬਾਜ਼ਾਰ ਵਿੱਚ ਦਬਦਬਾ ਬਣਾਇਆ ਸੀ ਤੇ ਦੂਜੀ ਰੈਂਕਿੰਗ ਵਾਲੀ ਏਅਰ ਇੰਡੀਆ ਨਾਲੋਂ ਲਗਭਗ 6 ਗੁਣਾ ਵੱਧ ਸੀ। ਅੱਗੇ ਨਵੰਬਰ ਮਹੀਨੇ ਦੇ ਵਿੱਚ ਜਿਹੜੀ ਗੱਲ ਖਾਸ ਰਹੀ ਆ, ਉਹਦੇ ਵਿੱਚ ਮੂਡੀਜ਼ ਨੇ ਭਾਰਤ ਦੀ ਵਿਕਾਸ ਦਰ 6.7% ਰੱਖੀ ਆ। 9 ਨਵੰਬਰ ਨੂੰ ਮੂਡੀਜ਼ ਇਨਵੈਸਟਰਸ ਸਰਵਿਸ ਦੁਆਰਾ ਜਾਰੀ ਕੀਤੇ ਗਲੋਬਲ ਮਾਈਕਰੋ ਇਕਨੋਮਿਕ ਆਊਟਲੁੱਕ 2024-25 ਨੇ 2023 ਲਈ ਭਾਰਤ ਦੇ ਆਰਥਿਕ ਵਿਕਾਸ ਦੇ ਪੂਰਵ ਅਨੁਮਾਨ ਨੂੰ 6.7% ਤੇ ਬਰਕਰਾਰ ਰੱਖਿਆ ਤੇ ਕਿਹਾ ਹੈ ਕਿ ਮਜ਼ਬੂਤ ਘਰੇਲੂ ਮੰਗ ਆਉਣ ਵਾਲੇ ਸਮੇਂ ਵਿੱਚ ਵੀ ਇਸ ਵਿਕਾਸ ਨੂੰ ਬਰਕਰਾਰ ਰੱਖੇਗੀ। ਭਾਰਤ ਦੀ ਵਿਕਾਸ ਦਰ ਆ ਜਿਹੜੀ ਉਹ 6.2%। ਨਿਊਯਾਰਕ ਵਿਖੇ ਬਣੀ credit rating agency Fitch Rating ਦੁਆਰਾ 6 ਨਵੰਬਰ ਨੂੰ ਜਾਰੀ ਕੀਤੀ ਗਈ ਰਿਪੋਰਟ ਵਿੱਚ ਭਾਰਤ ਦੇ ਰੁਜ਼ਗਾਰ ਦਰ ਵਿੱਚ ਸੁਧਾਰ ਹੋਣ ਕਰਕੇ ਕੰਮ ਕਰਨ ਦੀ ਉਮਰ ਦੀ ਆਬਾਦੀ ਵਾਲੇ ਅੰਕੜਿਆਂ ਵਿੱਚ ਵਾਧਾ ਹੋਣ ਕਰਕੇ ਭਾਰਤ ਦੀ ਸੰਭਾਵੀ ਵਿਕਾਸ ਦੇ ਅਨੁਮਾਨ ਨੂੰ 6.2 ਕਰ ਦਿੱਤਾ ਗਿਆ ਹੈ। 2020 ਵਿੱਚ ਮਹੱਤਵਪੂਰਨ ਗਿਰਾਵਟ ਤੋਂ ਬਾਅਦ ਫਿਚ ਨੇ ਭਾਰਤ ਦੁਆਰਾ ਕੀਤੇ ਲੇਬਰ ਫੋਰਸ ਭਾਗੀਦਾਰੀ ਦਰਾਂ ਵਿੱਚ ਤੇਜ਼ੀ ਨਾਲ ਸੁਧਾਰ ਕਰਕੇ ਉੱਚ ਵਿਕਾਸ ਦਰ ਦਾ ਅਨੁਮਾਨ ਲਗਾਇਆ ਹੈ। ਮੁੰਦਰਾ ਪੋਰਟ ਮਾਲ ਹੈਂਡਲਿੰਗ ਵਿੱਚ ਸਿਖਰ ਤੇ। ਅਡਾਨੀ ਗਰੁੱਪ ਦੇ ਮੁੱਖ ਮੁੰਦਰਾ ਪੋਰਟ ਨੇ ਇਸ ਸਾਲ ਅਕਤੂਬਰ ਵਿੱਚ 16.1 ਮਿਲੀਅਨ ਮੀਟ੍ਰਿਕ ਟਨ ਮਾਲ ਨੂੰ ਸੰਭਾਲ ਕੇ ਇੱਕ ਹੋਰ ਮੀਲ ਪੱਥਰ ਪਾਰ ਕੀਤਾ ਹੈ, ਜੋ ਕਿ ਭਾਰਤ ਵਿੱਚ ਕਿਸੇ ਵੀ ਬੰਦਰਗਾਹ ਦੁਆਰਾ ਸੰਭਾਲੀ ਗਈ ਹੁਣ ਤੱਕ ਦੀ ਸਭ ਤੋਂ ਵੱਧ ਮਾਤਰਾ ਹੈ। ਇਹ ਦੇਸ਼ ਦੀ ਸਭ ਤੋਂ ਵੱਡੀ ਬੰਦਰਗਾਹ ਹੈ। ਇਸ ਸਾਲ ਹੁਣ ਤੱਕ 102 MMT ਮਾਲ ਦਾ ਪ੍ਰਬੰਧਨ ਕੀਤਾ ਗਿਆ ਹੈ। ਅਡਾਨੀ ਭਾਰਤ ਦੀ ਸਭ ਤੋਂ ਵੱਡੀ ਹਰੀ ਊਰਜਾ company Adani Green Energy Limited ਨੇ ਇਹ 8.4 ਗੀਗਾਵਾਟ ਦੀ ਕੁੱਲ ਸਥਾਪਿਤ ਸਮਰੱਥਾ ਤੱਕ ਪਹੁੰਚ ਕੇ ਭਾਰਤ ਦੀ ਸਭ ਤੋਂ ਵੱਡੀ ਹਰੀ ਊਰਜਾ ਕੰਪਨੀ ਬਣ ਕੇ ਇੱਕ ਮਹੱਤਵਪੂਰਨ ਮੀਲ ਪੱਥਰ ਹਾਸਲ ਕੀਤਾ ਹੈ। ਹਾਲ ਹੀ ਵਿੱਚ ਇਸ ਕੰਪਨੀ ਵਿੱਚ ਰਾਜਸਥਾਨ ਵਿੱਚ ਇੱਕ 0.15 ਗੀਗਾਵਾਟ ਸੂਰਜੀ ਊਰਜਾ ਪਾਰਕ ਸ਼ੁਰੂ ਕੀਤਾ ਹੈ। ਇਸ ਦੀ ਸਮਰੱਥਾ 5 ਗੀਗਾਵਾਟ ਤੋਂ ਵੱਧ ਹੋ ਗਈ ਹੈ ਤੇ ਕੁੱਲ ਸਮਰੱਥਾ ਹੈ ਜਿਹੜੀ 8.4 ਗੀਗਾਵਾਟ ਤੱਕ ਪਹੁੰਚ ਗਈ ਹੈ।
IOC ਨੇ ਹਵਾਲਾ ਬਾਲਣ ਲਾਂਚ ਕੀਤਾ ਹੈ। 26 ਅਕਤੂਬਰ ਨੂੰ ਇੰਡੀਅਨ ਆਇਲ ਕਾਰਪੋਰੇਸ਼ਨ ਲਿਮਟਿਡ, ਜੋ ਕਿ ਇੱਕ ਜਨਤਕ ਖੇਤਰ ਦੀ ਤੇਲ ਮਾਰਕੀਟਿੰਗ ਕੰਪਨੀ ਆ, ਇਸ ਨੇ ਭਾਰਤ ਦਾ ਪਹਿਲਾ ਗੈਸੋਲੀਨ ਤੇ ਡੀਜ਼ਲ ਆਧਾਰਿਤ ਈਂਧਨ ਲਾਂਚ ਕੀਤਾ ਹੈ। ਇਹਨਾਂ ਈਂਧਨਾਂ ਦੀ ਵਰਤੋਂ ਆਟੋਮੋਬਾਈਲ ਨਿਰਮਾਤਾਵਾਂ ਦੁਆਰਾ ਵਾਹਨਾਂ ਦੀ ਜਾਂਚ ਲਈ ਕੀਤੀ ਜਾਂਦੀ ਹੈ। ਇਹਨਾਂ ਵਿਸ਼ੇਸ਼ ਈਂਧਨਾਂ ਦਾ ਉਤਪਾਦਨ ਨਾ ਸਿਰਫ ਭਾਰਤ ਦੀ ਆਯਾਤ ਤੇ ਨਿਰਭਰਤਾ ਨੂੰ ਘਟਾਏਗਾ, ਬਲਕਿ ਦੇਸ਼ ਦੇ ਊਰਜਾ ਉਦਯੋਗ ਨੂੰ ਵੀ ਇਸ ਖੇਤਰ ਵਿੱਚ ਵਿਸ਼ਵ ਦੇ ਗਲੋਬਲ ਖਿਡਾਰੀਆਂ ਵਿੱਚ ਸ਼ਾਮਿਲ ਕਰੇਗਾ। ਟਾਟਾ ਭਾਰਤ ਵਿੱਚ ਆਈਫੋਨ ਬਣਾਉਣਾ ਕਰੇਗਾ ਸ਼ੁਰੂ। ਟਾਟਾ ਇਲੈਕਟ੍ਰੋਨਿਕਸ ਦੇਸ਼ ਵਿੱਚ ਐਪਲ ਦੇ ਆਈਫੋਨ ਬਣਾਉਣ ਵਾਲੀ ਪਹਿਲੀ ਭਾਰਤੀ ਕੰਪਨੀ ਬਣਨ ਲਈ ਤਿਆਰ ਹੈ, ਕਿਉਂਕਿ ਇਸ ਨੇ ਤਾਈਵਾਨ ਆਧਾਰਿਤ ਵਿਸਟਰੋਨ ਕਾਰਪੋਰੇਸ਼ਨ ਦੀਆਂ ਭਾਰਤੀ ਨਿਰਮਾਣ ਸੁਵਿਧਾਵਾਂ ਨੂੰ ਹਾਸਲ ਕਰਨ ਲਈ ਇੱਕ ਸੌਦੇ ਨੂੰ ਅੰਤਿਮ ਰੂਪ ਦਿੱਤਾ ਹੈ। ਉਦਯੋਗਿਕ ਪਲਾਂਟ ਬੈਂਗਲੁਰੂ ਨੇੜੇ ਕੋਲਾਰ ਵਿੱਚ ਸਥਿਤ ਹੈ। ਟਾਟਾ ਇਲੈਕਟ੍ਰੋਨਿਕਸ ਨੇ ਮੋਬਾਈਲ ਬਣਾਉਣ ਦੀ ਸਹੂਲਤ ਹਾਸਲ ਕਰਨ ਲਈ $125 ਮਿਲੀਅਨ ਦਾ ਭੁਗਤਾਨ ਕੀਤਾ ਹੈ। ਤਾਂ ਇਹ ਸੀਗੀਆਂ ਮਹੱਤਵਪੂਰਨ ਗੱਲਾਂ ਉਦਯੋਗ ਇੰਡਸਟਰੀ ਬਾਰੇ। ਅੱਗੇ ਗੱਲ ਅਸੀਂ ਕਰਾਂਗੇ ਹੋਰ ਨੈਕਸਟ ਵੀਡੀਓ ਦੇ ਵਿੱਚ ਬੈਂਕਿੰਗ, ਵਿੱਤ ਆਦਿ ਸੈਕਟਰ ਬਾਰੇ, ਜਿਹੜਾ ਮਹੱਤਵਪੂਰਨ ਟੌਪਿਕ ਨੇ। ਬਣੇ ਰਹੋ ਚੈਨਲ ਦੇ ਨਾਲ। Okay, thanks.